ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਨਾਲ ਇੱਕ ਛੋਟੀ ਕਵਿਤਾ "ਇੱਥੇ ਬੈਠ ਕਿਸੇ ਨਹੀਂ ਰਹਿਣਾ" ਗੱਡੀ ਦੇ ਰੂਪ ਵਿੱਚ ਸਾਂਝੀ ਕਰ ਰਹੇ ਹਾਂ। ਉਮੀਦ ਹੈ ਕਿ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਮੇਲਾ ਬੰਦੇ ਕੋਈ ਦਮ ਦਾ, ਰਿਹਾ ਨਿੱਤ ਨਾ, ਰਿਹਾ ਨਿੱਤ ਨਾ ਜਹਾਨ ਤੇ ਕੋਈ। ਵੱਡੇ ਵੱਡੇ ਹੋ ਗੁਜ਼ਰੇ ਜਿਨ੍ਹਾਂ ਕਾਲ, ਜਿਨ੍ਹਾਂ ਕਾਲ ਪਾਵਿਆਂ ਨਾਲ ਬੰਨ੍ਹਿਆ, ਦੁਨੀਆ ਤੋਂ ਉਹ ਵੀ ਚੱਲ ਗਏ। ਲੱਖ ਪੁੱਤਰ, ਲੱਖ ਪੁੱਤਰ, 1.25 ਲੱਖ ਪੁੱਤਰਾ, ਰਿਹਾ ਨਾ ਨਿਸ਼ਾਨ ਜੱਗ ਤੇ। ਖਾਕ ਉੱਡ ਗਈ, ਖਾਕ ਉੱਡ ਗਈ ਪਰੋਲੇ ਬਣ ਕੇ, ਸੋਨੇ ਦਿਆਂ ਮੰਦਰਾਂ ਦੀ ਜਿਨ੍ਹਾਂ ਉੱਡਣਾ, ਜਿਨ੍ਹਾਂ ਉੱਡਣ ਖਟੋਲਿਆਂ ਤੇ ਚੜ੍ਹ ਕੇ, ਸਿੱਧੇ ਮਾਰੇ ਤੀਰ ਰੱਬ ਨੂੰ। ਅੱਜ ਨਾਮ ਨਾ, ਅੱਜ ਨਾਮ ਨਾ ਉਹਨਾਂ ਦਾ ਕੋਈ ਜਾਣੇ, ਸੁਪਨੇ ਦੇ ਵਾਂਗ ਭੁੱਲ ਗਏ ਨਾਮ ਆਪਣਾ। ਨਾਮ ਆਪਣਾ ਜਿਨ੍ਹਾਂ ਜਪਵਾਇਆ, ਹੈਪੀ ਹੋਸੀ ਜਲ ਥਲ ਵੀ, ਹੈਪੀ ਹੋਸੀ ਜਲ ਵਲ ਵੀ। ਕੰਨ ਪਾੜ ਕੇ, ਕੰਨ ਪਾੜ ਕੇ ਰਹੇ ਹਰੀ ਜਦ ਆਇਆ, ਥੰਮ੍ਹ ਪਾੜ ਕੇ ਹਰੀ ਜਦ ਆਇਆ, ਮਾਣੀਆਂ ਦਾ ਮਾਣ ਟੁੱਟਿਆ। ਪਹੀਏ ਰੱਥ ਦੇ, ਪਹੀਏ ਰੱਥ ਦੇ ਸਮੁੰਦਰ ਬਣਾਉਂਦੇ, ਮਨ ਦਾਤਾ ਚੋਹੇ ਚੱਲ ਗਏ, ਮਨ ਦਾਤਾ ਚੋਹੇ ਚੱਲ ਗਏ। ਜਿਨ੍ਹਾਂ ਧਨ ਦੇ, ਜਿਨ੍ਹਾਂ ਧਨ ਦੇ ਕਈ ਪੰਜ ਗੰਜ ਜੋੜੇ, ਮਾਇਆ ਧਾਰੀ ਕਾਰੂ ਨਾ ਰਿਹਾ। ਦਾਅਵਾ ਜਿਨ੍ਹਾਂ ਨੇ, ਦਾਅਵਾ ਜਿਨ੍ਹਾਂ ਨੇ ਖੁਦਾਈ ਦਾ ਕੀਤਾ, ਉਹਨਾਂ ਤੋਂ ਵੀ ਮੌਤ ਨਾ ਟਲੀ। ਸੁਲੇਮਾਨ, ਸੁਲੇਮਾਨ, ਲੁਕਮਾਨ, ਅਫਲਾਤੂੰ, ਦਾਅਵਾ ਨਾ ਸਿਕੰਦਰ ਰਿਹਾ। ਸੋਹਣਾ ਯੂਸਫ, ਸੋਹਣਾ ਯੂਸਫ ਸੀ ਪੁੱਤਰ ਯਕੂਬ ਦਾ, ਮੁੱਲ ਪਿਆ ਸੂਤ ਦੀ ਹੱਟੀ ਮਨ ਛੱਡਦਾ, ਮਾਣ ਛੱਡਦਾ ਕਿਸੇ ਦਾ ਨਾਹੀਂ, ਵਾਲ ਬਲੀ ਸਾਰਿਆਂ ਤੋਂ, ਕਾਲ ਬਲੀ ਸਾਰਿਆਂ ਤੋਂ ਹੱਥ ਝਾੜ ਕੇ, ਹੱਥ ਝਾੜ ਕੇ ਜੁਆਰੀਆਂ ਵਾਂਗੂੰ ਤੁਰ ਗਏ ਬਾਜੀ ਹਾਰ ਕੇ। ਇੱਥੇ ਝੱਲ ਗਏ, ਇੱਥੇ ਇਹਨੇ ਝੱਲ ਗਏ, ਅਸਾਂ ਚਲੇ ਜਾਣਾ, ਸੀਤਲ ਨਾ ਫੇਰ ਜੱਗ ਤੇ ਆਵਣਾ, ਆਵਣਾ, ਇਸ ਦੁਨੀਆ ਨੂੰ ਛੱਡ ਜਾਵਣਾ, ਇੱਕ ਦਿਨ ਇਸ ਦੁਨੀਆ ਨੂੰ ਛੱਡ ਜਾਵਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।